ਹਵਾ ਇੰਨੀ ਚੱਲੀ ਖੜੀ ਸੀਗੀ, ਇੱਕ ਵੀ ਕੱਪੜਾ ਤਾਰ ਤੇ ਨਹੀਂ ਹੈਗਾ ਸੀ, ਸਾਰੇ ਕੱਪੜੇ ਥੱਲੇ ਡਿੱਗੇ ਪਏ ਸੀ। ਮੈਂ ਤਾਂ ਨਾ ਚਿਮਟੀਆਂ ਲਾ ਲਾ ਕੇ ਵੀ ਥੱਕ ਗਈ, ਚਿਮਟੀਆਂ ਸਮੇਤ ਹੀ ਥੱਲੇ ਪਏ ਸੀ। ਇਹ ਹਵਾ ਤਾਂ ਹੁਣ ਸਾਰਿਆਂ ਨੂੰ ਬਿਮਾਰ ਕਰੂਗੀ। ਮੇਰਾ ਤਾਂ ਆਪਦਾ ਸਿਰ ਦੁਖੀ ਜਾਂਦਾ ਸਵੇਰ ਦਾ। ਇੰਨੇ ਪਹਿਲਾਂ ਧੋਤੇ ਕੱਪੜੇ, ਹੁਣ ਇਹਨਾਂ ਨੂੰ ਲਾਹ ਕੇ ਲਿਆਈ ਆਂ ਉੱਤੋਂ, ਫਿਰ ਇਹਨਾਂ ਨੂੰ ਸਾਰਿਆਂ ਨੂੰ ਵਲੇਟ ਕੇ ਰੱਖੂੰਗੀ, ਪ੍ਰੈਸ ਕਰੂੰਗੀ। ਸਾਰਾ ਦਿਨ ਮੇਰਾ ਤਾਂ ਸੱਚੀ ਕੰਮ ਹੀ ਨਹੀਂ ਨਿਬੜਦਾ ਗਾ। ਸਾਰਾ ਦਿਨ ਲੱਗੇ ਰਹੋ ਇਸੇ ਕੰਮ ਹੀ, ਮੇਰਾ ਤਾਂ ਕੰਮ ਹੀ ਨਹੀਂ ਨਿਬੜਦਾ ਗਾ ਸਾਰਾ ਦਿਨ। ਕੀ ਕਰਾਂ ਹੁਣ, ਸਾਰਿਆਂ ਨੂੰ ਇਹਨਾਂ ਨੂੰ ਵਲੇਟ ਕੇ ਰੱਖਾਂ। ਥੱਬਾ ਇੱਕ ਹੈਗਾ, ਕੰਮ ਹੀ ਨਹੀਂ ਨਿਬੜਦਾ ਸਾਰਾ ਦਿਨ। ਇੱਕ ਆਪਦਾ ਜੀ ਨਹੀਂ ਰਾਜੀ ਗਾ, ਪਤਾ ਨਹੀਂ ਕੀ ਹੋਇਆ ਪਿਆ। ਠੰਡ ਜੀ ਨਾ ਇਹੋ ਜੀ ਹੋਈ ਪਈ, ਕਹਿੰਦੇ ਨੇ ਜਾਂ ਤਾਂ ਆਉਂਦੀ ਜਾਂਦੀ ਠੰਡ ਹੁਣ ਨਾ ਮਾਰੂਗੀ ਭਾਈ। ਮੇਰਾ ਤਾਂ ਆਪਦਾ ਸਰੀਰ ਇੰਨਾ ਜਿਹੜਾ ਬੇਕਾਰ ਜਿਹਾ ਹੋਇਆ ਪਿਆ, ਸਿਰ ਫੁੱਟੀ ਜਾਂਦਾ ਗਾ। ਆਏ ਹਾਏ, ਹੁਣ ਵਲੇਟਾਂ ਸਾਰਿਆਂ ਨੂੰ। ਉਹ ਬਸ ਕੀ ਕਰੇ, ਇੱਕ ਉਹਨਾਂ ਦੀ ਚਿੰਤਾ ਲਾ ਕੇ ਬਹਿ ਜਾਂਦੀ। ਇੱਕ ਤਾਂ ਘਰਾਂ ਦੀਆਂ ਚਿੰਤਾ ਆਪਦੀਆਂ ਨਹੀਂ ਨਿਬੜਦੀਆਂ, ਇੱਕ ਪੇਕਿਆਂ ਦੀ ਔਖ ਨੇ ਮੈਨੂੰ ਤਾਂ ਸਤਾ ਲਿਆ। ਹਾਏ, ਪੇਕਿਆਂ ਵਾਲੇ ਪਾਸੋਂ ਤਾਂ ਇੰਨਾ ਦੁਖੀ ਆ। ਉਹ ਛੋਟੀ ਭੈਣ ਦੇ ਰਿਸ਼ਤੇ ਕਰਕੇ ਨਾ ਮੇਰਾ ਤਾਂ ਬਾਹਲਾ ਹੀ ਬਾਹਲਾ ਹੀ ਜੀਣਾ ਹਰਾਮ ਹੋਇਆ ਪਿਆ। ਇੱਕ ਉਹਦਾ ਰਿਸ਼ਤਾ ਨਹੀਂ ਹੁੰਦਾ ਪਿਆ, ਸੋਹਣੀ ਵੀ ਬਥੇਰੀ ਹੈ, ਪੜ੍ਹੀ ਲਿਖੀ ਵੀ ਬਥੇਰੀ ਹੈ। ਜੇ ਕਿਧਰੇ ਵੇਖਦੇ ਐ, ਵਿਚੋਲਾ ਆ ਕੇ ਕਹੂਗਾ ਭਾਈ ਫਲਾਣੀ ਜਗ੍ਹਾ ਮੁੰਡਾ ਹੈਗਾ, ਢਿਮਕੀ ਜਗ੍ਹਾ ਮੁੰਡਾ ਹੈਗਾ। ਜਦੋਂ ਦੋ ਤਿੰਨ ਦੋ ਤਿੰਨ ਮਹੀਨੇ ਉਹਨਾਂ ਨੂੰ ਵਰਤ ਕੇ ਵੇਖਦੇ ਆ, ਅੱਗੋਂ ਮੁੰਡਾ ਕੋਈ ਨਸ਼ੇੜੀ ਨਿਕਲਦਾ ਹੈ, ਗੈਂਗਵਾਰ ਨਿਕਲਦਾ ਹੈ। ਇੰਨਾ ਚੱਲਿਆ ਪਿਆ ਗੈਂਗਵਾਰ ਦਾ ਤਾਂ ਫਿਰ ਭਾਈ ਹੁਣ ਰੂੜੀ ਤੇ ਵੀ ਨਹੀਂ ਸਿੱਟੀ ਜਾਂਦੀ। ਕਿਵੇਂ ਕਰੀਏ? ਜੇ ਕੋਈ ਚੱਜ ਦਾ ਰਿਸ਼ਤਾ ਮਿਲਦਾ ਵੀ ਹੈ, ਉਹ ਅੱਗੋਂ ਮੂੰਹ ਟੱਡ ਲੈਂਦੇ ਐ, ਐਡਾ ਬਘਿਆੜੇ ਜਿੱਡਾ, ਗੱਡੀ ਮੰਗ ਕੇ ਖੜੇ ਹੋ ਜਾਂਦੇ ਐ। ਕਹਿਣਗੇ ਸਾਨੂੰ ਸੋਨਾ ਇੰਨਾ ਚਾਹੀਦਾ, ਸਾਨੂੰ ਆਹ ਗੱਡੀ ਚਾਹੀਦੀ ਹੈ। ਦੱਸ ਭਾਈ, ਹੈਂ, ਆਪਦੀ ਅਗਲਾ ਧੀ ਦੇ ਦਿੰਦਾ, ਕੋਈ ਕਸਰ ਛੱਡਦਾ ਹੈਂ? ਅੱਧੇ ਦਾਜ ਦਹੇਜ ਵਾਲਿਆਂ ਦੇ ਤਾਂ ਨਾ ਨਾ ਤਾਂ ਉਹਨਾਂ ਦੀ ਕੁੜੀ ਲਓ ਤੇ ਨਾ ਉਹਨਾਂ ਨੂੰ ਦਿਓ। ਇਹੋ ਜਿਹਾ ਹੈ ਭਾਈ, ਜਿਹੜਾ ਦਾਜ ਮੰਗਦਾ ਹੈ ਨਾ, ਉਹਨੂੰ ਤਾਂ ਧੀ ਭੈਣ ਦੇਣੀ ਨਹੀਂ ਚਾਹੀਦੀ। ਆਹ ਦੇਖ ਲੈ, ਮੇਰੇ ਘਰ ਵਾਲਾ ਤਾਂ ਇੰਨਾ ਉਦੋਂ ਉਹਨਾਂ ਦਿਨਾਂ ਦੇ ਵਿੱਚ ਜਦੋਂ ਮੇਰਾ ਰਿਸ਼ਤਾ ਹੋਇਆ ਸੀ, ਵੇਖ ਲੈ ਇਹਨੇ ਵਿਚਾਰੇ ਨੇ, ਮੇਰੇ ਘਰ ਵਾਲੇ ਨੇ ਤਾਂ ਸੂਈ ਨਹੀਂ ਲਈ ਸਾਡੇ ਤੋਂ, ਬਾਹਲਾ ਚੰਗਾ ਹੈ। ਮੈਂ ਤਾਂ ਹੁਣ ਕੀ ਕਰਾਂ, ਆਹ ਸਿੰਮੀ ਦੇ ਰਿਸ਼ਤੇ ਵਾਸਤੇ ਤਾਂ ਮੈਂ ਇੰਨੀ ਪਰੇਸ਼ਾਨ ਰਹਿੰਦੀ ਹਾਂ। ਮੇਰੀ ਬੀਬੀ ਕਹਿੰਦੀ ਪੁੱਤ ਇਹਦਾ ਤਾਂ ਰਿਸ਼ਤਾ ਨਹੀਂ ਹੁੰਦਾ ਪਿਆ। ਕੀ ਕਰਾਂ ਹੁਣ, ਮੇਰਾ ਤਾਂ ਸਿਰ ਹੋਰ ਦੁਖਣ ਲੱਗ ਗਿਆ ਸੋਚ ਸੋਚ ਕੇ, ਕਿਸੇ ਕੰਮ 'ਚ ਵੀ ਜੀਅ ਨਹੀਂ ਲੱਗਦਾ।
ਪੰਮੀ, ਐ ਕਿਵੇਂ ਬੈਠੀ ਐ? ਕੀ ਗੱਲ ਐ?
ਉਹ
ਤਬੀਅਤ ਤਾਂ ਸਹੀ ਐ?
ਤਬੀਅਤ ਤਾਂ ਠੀਕ ਹੈ, ਬਸ ਮੈਨੂੰ ਤਾਂ ਤੈਨੂੰ ਪਤਾ ਹੀ ਆ, ਪੇਕਿਆਂ ਨੇ ਖਾ ਲਿਆ, ਇਹਨਾਂ ਦੇ ਦੁੱਖ ਸੁੱਖਾਂ 'ਚ ਹੀ ਫਿਰਦੀ ਰਹਿੰਦੀ ਆ ਮੈਂ ਤਾਂ।
ਯਾਰ ਤੇਰਾ ਤਾਂ ਆਹੀ ਰੌਲਾ ਰਿਹਾ। ਮੈਂ ਨਾਲੇ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਦੁਨੀਆ ਦੇ ਵਿੱਚ ਦੁੱਖ ਸੁੱਖ ਆਉਂਦੇ ਨੇ, ਜਾਂਦੇ ਨੇ।
ਕਿਉਂ ਐਵੇਂ ਖਾਮਖਾ ਕਿਸੇ ਦੀ ਚਿੰਤਾ ਕਰਦੀ ਐ? ਵੀ ਚੱਲ ਠੀਕ ਹੈ, ਉਹ ਆਪਣਾ ਹੀ ਪਰਿਵਾਰ ਹੈ, ਕੋਈ ਗੱਲ ਨਹੀਂ, ਪਰ ਚਿੰਤਾ ਨਾਲ ਉਹ ਸਮੱਸਿਆ ਥੋੜਾ ਹੱਲ ਹੁੰਦੀ ਹੈ। ਕੀ ਗੱਲ ਹੈ?
ਉਹ ਚਿੰਤਾ ਤਾਂ ਤੈਨੂੰ ਪਤਾ ਹੁੰਦੀ ਐ।
ਫਿਰ ਕੀ ਗੱਲ ਕੀ ਹੋ ਗਈ? ਕੀ ਹੁਣ ਕੀ ਹੋ ਗਿਆ ਹੁਣ?
ਕੀ ਹੋ ਗਿਆ ਤੈਨੂੰ ਪਤਾ ਤਾਂ ਹੈਗਾ। ਉਹ ਛੋਟੀ ਸਿੰਮੀ ਭੈਣ ਮੇਰੀ ਕਿੰਨੀ ਪੜ੍ਹੀ ਲਿਖੀ ਐ।
ਕੀ? ਹਾਂ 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 ਪੜ੍ਹੀ ਲਿਖੀ ਤਾਂ ਬਹੁਤ ਹੈ, ਐਮਏ ਤੋਂ ਬਾਅਦ ਪੀ ਐਚ ਡੀ ਕਰੀ ਜਾਂਦੀ ਹੈ ਉਹ।
ਹਾਂ, ਤੇ ਹੋਰ ਸੋਹਣੀ ਸੁਨੱਖੀ ਵੀ ਬਥੇਰੀ ਐ।
ਸੋਹਣੀ ਸੁਨੱਖੀ ਨਿਰਾ ਚੰਨ ਦਾ ਟੁਕੜਾ ਹੈ, ਐਨੀ ਤਾਂ ਤੂੰ ਨਹੀਂ ਹੈਗੀ ਜਿੰਨੀ ਉਹ ਸੋਹਣੀ ਹੈ।
ਤੇ ਹੋਰ ਉਹ ਮੈਂ ਆਪਦੇ ਜ਼ਮਾਨੇ 'ਚ ਬਥੇਰੀ ਸੋਹਣੀ ਸੀ, ਹੁਣ ਤਾਂ ਤੈਨੂੰ ਪਤਾ ਉਮਰ ਦੇ ਹਿਸਾਬ ਨਾਲ ਮੈਂ ਵੀ ਇਹੋ ਜਿਹੀ ਹੋ ਗਈ।
ਲੰਮੀ ਹੈ, ਸਹੀ ਫਿੱਟ ਹੈ। ਹਾਂ।
ਹੁਣ ਉਹ ਵੀ ਅਗਲੀ ਆਪਦੇ ਉਮਰ ਦੇ ਹਿਸਾਬ ਨਾਲ ਸੋਹਣੀ ਸੁਨੱਖੀ ਐ। ਤੇ ਰਿਸ਼ਤੇ ਕਰਕੇ ਮੇਰੀ ਬੀਬੀ ਕਹੀ ਜਾਂਦੀ ਸੀ, ਆਖਰ ਰਿਸ਼ਤਾ ਇੱਕ ਦੋ ਜਗ੍ਹਾ ਆਇਆ ਸੀਗਾ। ਉਹ
ਆ ਰਿਸ਼ਤੇ ਹੁਣ ਪਿੱਛੇ ਹੀ ਆਏ ਤਾਂ ਹੈਗੇ ਸੀ, ਮੈਨੂੰ ਵੀ ਬੁਲਾਇਆ ਸੀ, ਮੈਂ ਕਿਹਾ ਵੀ ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ, ਕੋਈ ਗੱਲ ਨਹੀਂ ਤੁਸੀਂ ਕਰ ਲਓ। ਹਾਂ, ਤਾਂ ਆਪਾਂ ਫਿਰ ਗਏ ਤਾਂ ਹੈ ਨਹੀਂ ਸੀ। ਫਿਰ ਕੀ ਉਹ ਕਿਵੇਂ ਰਿਹਾ ਉਹ?
ਉਹ ਤਾਂ ਐਡਾ ਮੂੰਹ ਟੱਡ ਕੇ ਖੜੇ ਹੋ ਜਾਂਦੇ ਆ ਹੈਂ। ਕਦੇ ਕੋਈ ਕਹਿੰਦਾ ਸਾਨੂੰ ਗੱਡੀ ਚਾਹੀਦੀ ਹੈ, ਕੋਈ ਕਹਿੰਦਾ ਸਾਨੂੰ ਪੰਦਰਾਂ ਤੋਲੇ ਸੋਨਾ ਚਾਹੀਦਾ, ਕੋਈ ਤੈਨੂੰ ਪਤਾ ਹੈ।
ਫਿਰ ਉਹ ਕੰਜਰ ਦਾ ਉਹ ਤਾਂ ਨੌਕਰੀ ਲੱਗਿਆ ਸੀ ਵਧੀਆ, ਤੇ ਦੱਸ ਉਹਦੇ ਆਪਦੇ ਘਰੇ ਨਹੀਂ ਹੈਗਾ ਹੈ?
ਉਹ ਆਪਦੇ ਘਰੇ
ਉਹਨੂੰ ਸ਼ਰਮ ਨਹੀਂ ਆਉਂਦੀ ਵੀ ਉਹ ਮੂੰਹ ਟੱਡ ਕੇ ਬਹਿ ਗਿਆ? ਫਿਰ ਉਹਦੀ ਨੌਕਰੀ ਲੱਗੇ ਦਾ ਫਾਇਦਾ ਕੀ ਹੈ ਵੀ ਜੇ ਉਹਨੇ ਅੱਗੇ ਸਾਡੇ ਤੋਂ ਹੀ ਲੈਣਾ ਹੈ?
ਉਹ ਸਾਡੇ ਤੋਂ ਕੀ ਲੈਣਾ,
ਫਲਾਣੀ ਗੱਡੀ ਚਾਹੀਦੀ ਹੈ, ਢਿਮਕੀ ਗੱਡੀ ਚਾਹੀਦੀ ਹੈ, ਸ਼ਰਮ ਨਹੀਂ ਆਉਂਦੀ ਲੋਕਾਂ ਦਾ ਜਮਾ ਸਰਿਆ ਪਿਆ ਪੰਮੀ, ਹੈ ਨਾ?
ਸਰਿਆ ਤਾਂ ਪਿਆ ਹੀ ਹੈ। ਹਾਏ ਅਸੀਂ ਕਿਹਾ ਭਾਈ ਨੌਕਰੀ ਲੱਗ ਜੂਗੀ ਤਾਂ ਆਪ ਬਥੇਰਾ ਕਮਾ ਲੂਗੀ। ਹੈਂ,
ਵੀ ਅੱਜ ਕੱਲ ਦਾਜ ਦਹੇਜ ਨੂੰ ਤਾਂ ਦੁਨੀਆ ਛੱਡੀ ਜਾਂਦੀ ਹੈ, ਹੈਂ?
ਛੱਡੀ ਜਾਂਦੀ ਐ ਦੱਸ।
ਉਹ ਸਭ ਤੋਂ ਵੱਡਾ ਗੱਲ ਹੁੰਦੀ ਹੈ ਸੁਭਾਅ ਦੇਖੋ ਬੰਦੇ ਦਾ, ਹੂੰ, ਕੁੜੀ ਦਾ ਸੁਭਾਅ ਦੇਖੋ, ਰਿਸ਼ਤੇਦਾਰਾਂ ਦਾ ਸੁਭਾਅ ਦੇਖੋ ਵੀ ਵਰਤਣ ਵਾਲੇ ਆ ਰਿਸ਼ਤੇਦਾਰ।
ਸੁਭਾਅ ਤੇ ਕੀ ਕਰੀਏ, ਉਹ ਕਰਾਉਂਦਾ ਸੀਗਾ ਪਿਛਲੇ ਜਿਹੇ ਹੀ ਮੇਰਾ ਫੁੱਫੜ ਰਿਸ਼ਤਾ, ਮੇਰਾ ਫੁੱਫੜ ਲੈ ਕੇ ਆਇਆ ਸੀ ਇੱਕ ਦੋ ਜਣਿਆਂ ਨੂੰ।
ਹੂੰ ਹਾਂ।
ਤੇ ਉਹ ਭਾਈ ਆ ਵੇਖੀ ਆਪਦਾ ਗੈਂਗਵਾਰਾਂ 'ਚ ਮੁੰਡਾ ਨਿਕਲਿਆ।
ਉਹ ਹਾਂ, ਪੰਜਾਬ 'ਚ ਸਾਰੇ ਆਹ ਵੀ ਇੱਕ ਬਿਮਾਰੀ ਚੱਲ ਪਈ ਆ, ਗਾਣਿਆਂ ਨੇ ਖਰਾਬ ਕਰਤੇ।
ਤੇ ਹੋਰ ਆ ਗਾਣਿਆਂ ਨੇ ਖਰਾਬ ਕਰਤੇ। ਮੈਂ ਤੁਹਾਡੇ ਚੱਲਦੇ ਰਹਿੰਦੇ ਜਿਹੜੇ ਗਾਣੇ ਹਥਿਆਰਾਂ ਤੇ ਗਾਣੇ।
ਹਾਂ, ਹਥਿਆਰਾਂ ਦੇ ਗਾਣੇ ਚੱਲ ਪਏ। ਹਾਂ, ਇਸੇ ਕਰਕੇ ਮੁੰਡੇ ਸਾਰੇ ਗੈਂਗਵਾਰ 'ਚ ਫਸ ਰਹੇ ਐ, ਸਾਰੇ ਗੈਂਗਵਾਰ 'ਚ ਗੈਂਗ ਬਣਾਈ ਫਿਰਦੇ ਐ, ਹੈਂ, ਕਦੇ ਕਿਸੇ ਨੂੰ ਕੁੱਟਿਆ ਏ, ਕਦੇ ਕਿਸੇ ਨੂੰ ਕੁੱਟਿਆ।
ਹੋਰ ਕੀ,
ਕਾਲਜਾਂ ਤੋਂ ਕੰਮ ਸ਼ੁਰੂ ਹੁੰਦਾ ਵਾਲਾ।
ਇਹ ਤਾਂ ਹੈ ਹੀ।
ਹੂੰ।
ਮੇਰੇ ਤਾਂ ਵਿਚਾਰਾ ਪਹਿਲਾਂ ਮੇਰਾ ਫੁੱਫੜ ਦੱਸ ਤਾਂ ਗਿਆ, ਮੁੜ ਕੇ ਦੋ ਕੁ ਮਹੀਨੇ ਵੇਖਿਆ ਤੇ ਤੈਨੂੰ ਪਤਾ ਹੀ ਹੈ ਫਿਰ ਆਹੀ ਆਹੀ ਨਿਕਲਿਆ।
ਉਹ ਗੈਂਗਵਾਰ 'ਚ ਨਿਕਲਿਆ ਮੁੰਡਾ। ਹਾਂ,
ਫੇਰ ਭਾਈ ਹੁਣ ਉੱਥੇ ਥੋੜ੍ਹਾ ਆਪਦੀ ਕੁੜੀ ਦਿੱਤੀ ਜਾਂਦੀ ਹੈ।
ਤੇ ਉਦੋਂ ਪਹਿਲਾਂ ਜਿਹੜਾ ਹਾਂ ਉਹ ਵੀ ਹੋਇਆ ਸੀ ਉਹ।
ਉਹ ਪਹਿਲਾਂ ਵਾਲਾ ਸੁਣ ਲੈ ਤੂੰ, ਉਹ ਪਹਿਲਾਂ ਵਾਲਾ ਤਾਂ ਨਸ਼ੇੜੀ ਨਿਕਲਿਆ, ਚਿੱਟਾ ਪੀਂਦਾ ਸੀਗਾ ਉਹ ਤਾਂ ਵਾਹਵਾ ਸਾਨੂੰ ਪਤਾ ਲੱਗ ਗਿਆ।
ਹਾਂ, ਇਹ ਵੀ ਬਿਮਾਰੀ ਬਹੁਤ ਵੱਡੀ ਲੱਗੀ ਹੋਈ ਹੈ ਪੰਜਾਬ 'ਚ। ਸਭ ਤੋਂ ਸੋਹਣਾ ਸੁਨੱਖਾ ਮੁੰਡਾ ਹੋਊਗਾ, ਚੰਗਾ ਵਧੀਆ ਹੈ, ਤੇ ਬਾਅਦ 'ਚ ਪਤਾ ਲੱਗਦਾ ਉਹ ਚਿੱਟਾ ਪੀਂਦਾ ਨਿਕਲਦਾ ਉਹ, ਜਾਂ ਕੈਪਸੂਲ ਖਾਂਦਾ ਨਿਕਲਦਾ, ਜਾਂ ਜਾਂ ਇੰਜੈਕਸ਼ਨ ਲਾਉਂਦਾ ਨਿਕਲਦਾ।
ਤੇ ਹੋਰ ਕੈਪਸੂਲ ਬਸ ਪੁੱਛਣਾ, ਉਹ ਤਾਂ ਅਸੀਂ ਤਾਂ ਕੁੜੀ ਡੋਬ ਦੇਣੀ ਸੀ ਉੱਥੇ।
ਇਹ ਤਾਂ ਬਹੁਤ ਵੱਡੀ ਬਿਮਾਰੀ ਹੋ ਗਈ। ਦੋ ਚੀਜ਼ਾਂ ਨੇ ਪੰਜਾਬ ਨੂੰ ਖਾ ਲਿਆ, ਗੈਂਗਵਾਰ ਨੇ ਤੇ ਇੱਕ ਆਹ ਨਸ਼ਿਆਂ ਨੇ।
ਤੇ ਨਸ਼ਿਆਂ ਨੇ।
ਜਿਹੜੀ ਕਰੀਮ ਹੈ ਉਹ ਬਾਹਰ ਤੁਰੀ ਜਾਂਦੀ ਹੈ,
ਬਸ ਆਹੀ ਹੈ। ਅਸੀਂ ਤਾਂ ਵਾਹਵਾ, ਸਾਨੂੰ ਤਾਂ ਪਤਾ ਲੱਗ ਗਿਆ ਤੇ ਅਸੀਂ ਤਾਂ ਰੱਬ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਉਸ ਮੁੰਡੇ ਬਾਰੇ ਵੀ ਇਹ ਤਾਂ ਚਿੱਟਾ ਪੀਂਦਾ, ਨਸ਼ਾ ਖਾਂਦਾ, ਨਹੀਂ ਤਾਂ ਕੁੜੀ ਅਸੀਂ ਡੋਬ ਲੈਣੀ ਸੀ, ਅਸੀਂ ਤਾਂ ਰੂੜੀ ਤੇ ਸਿੱਟ ਦੇਣੀ ਸੀ, ਪੜ੍ਹੀ ਲਿਖੀ ਸੋਹਣੀ ਸੁਨੱਖੀ ਕੁੜੀ ਹੈ।
ਬੇੜਾ ਗਰਕ ਹੋ ਗਿਆ। ਹੂੰ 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 ਹੂੰ।
ਤੇ ਬਸ ਪੁੱਛਣਾ ਤੂੰ, ਮੈਨੂੰ ਤਾਂ ਨਾ ਇੰਨਾ ਚਿੰਤਾ ਹੋਈ ਪਈ ਐ ਉਮਰ ਦੇ ਹਿਸਾਬ ਨਾਲ।
ਫਿਰ ਚਿੰਤਾ ਕਾਹਦੀ ਐ ਉਹ, ਜਦੋਂ ਉਹਦਾ ਟਾਈਮ ਆਇਆ ਜਦੋਂ ਉਹਦਾ ਵੀ ਰਿਸ਼ਤਾ ਹੋ ਜਾਊਗਾ, ਫਿਰ ਕਿਉਂ ਐਵੇਂ ਕਰਦੀ ਐ ਤੂੰ? ਹਾਂ
ਲੈ ਚਿੰਤਾ ਤਾਂ ਹੁੰਦੀ ਆ ਆਪਦੇ ਭੈਣ ਭਰਾ ਦੀ। ਤੇਰੇ ਵਾਲੇ ਪਾਸੋਂ ਤਾਂ ਉਹ ਬਾਹਲਾ ਸੁਖੀ ਨੇ, ਕਹਿੰਦੇ ਸਾਨੂੰ ਵੱਡਾ ਪ੍ਰਾਹੁਣਾ ਤਾਂ ਬਾਹਲਾ ਹੀ ਚੰਗਾ ਮਿਲ ਗਿਆ, ਨੌਕਰੀ ਲੱਗਿਆ ਮਿਲ ਗਿਆ। ਤੇਰੀ ਤਾਂ ਆਖੇ ਪੰਮੀਏ ਕਿਸਮਤ ਖੁੱਲ ਗਈ ਸੀ, ਦੇਖ ਲੈ ਵੱਡੇ ਪ੍ਰਾਹੁਣੇ ਨੇ ਸਾਡੇ ਤੋਂ ਸੂਈ ਤੱਕ ਨਹੀਂ ਮੰਗੀ।
ਹਾਂ, ਨਹੀਂ ਨਹੀਂ, ਜਿਹੜਾ ਮੰਗਦਾ ਉਹ ਤਾਂ ਮੰਗਤਾ ਹੀ ਹੋਇਆ ਯਾਰ, ਉਹ ਕੋਈ ਉਹ ਥੋੜਾ ਹੋਇਆ।
ਹੂੰ।
ਫਿਰ ਨੌਕਰੀ ਲੱਗੇ ਦਾ ਫਾਇਦਾ ਕੀ ਹੋਇਆ ਜੇ ਅਸੀਂ ਮੰਗਤੇ ਹੀ ਆ ਤਾਂ?
ਤੇ ਹੋਰ ਬਾਹਲੀਆਂ ਸਿਫਤਾਂ ਕਰਦੇ ਨੇ ਮੇਰੇ ਮਾਂ ਪਿਓ ਆਪਦੀ ਤਾਂ।
ਹੈ ਵੀ ਕੁੜੀ ਦਾ ਪਿਓ ਆਪਦੀ ਜ਼ਿੰਦਗੀ ਦੀ ਪੂਰੀ ਕਮਾਈ ਦਾ ਪੈਸਾ ਜਿਹੜਾ ਹੈ ਉਹ ਵਿਆਹ ਤੇ ਲਾ ਦਿੰਦਾ, ਫਿਰ ਵੀ ਗਰੰਟੀ ਨਹੀਂ ਹੁੰਦੀ ਵੀ ਮਤਲਬ ਕੁੜੀ ਸੁਖੀ ਰਹੂਗੀ ਕਿ ਨਹੀਂ।
ਤੇ ਹੋਰ ਜਿਹੜਾ ਆਪਦੇ ਕਾਲਜੇ ਦਾ ਟੁਕੜਾ ਕੱਢ ਕੇ ਆ ਦੇ ਦਿੰਦਾ ਹੈ, ਉਹ ਕੀ ਦਾਜ ਦਹੇਜ ਕੀ ਪਿੱਛੇ ਰਹਿ ਗਿਆ ਹੈ?
ਹੂੰ।
ਧੀਆਂ ਭੈਣਾਂ ਕੀ ਤੋਰਨੀਆਂ ਸੌਖੀਆਂ ਐ, ਪਰ ਬਸ ਦੁਨੀਆ ਦਾ ਕਿਹੜਾ ਮੂੰਹ ਫੜਿਆ ਜਾਂਦਾ।
ਮੇਰੀ ਸਿਫਤ ਵਾਹਵਾ ਕਰਦੇ ਸੀ,
ਲੈ ਤੇਰੀ ਤਾਂ ਇੰਨੀ ਸਿਫਤ ਕਰਦੇ ਸੀ ਕਿ ਸਾਨੂੰ ਤਾਂ ਵੱਡਾ ਪ੍ਰਾਹੁਣਾ ਗਊ ਵਰਗਾ ਮਿਲਿਆ ਹੈ।
ਸੁਭਾਅ ਵੀ ਵਧੀਆ ਕਹਿੰਦੇ ਹਨਾ।
ਹੋਰ
ਤਾਂ ਮੈਂ ਤਾਂ ਅੱਜ ਤੱਕ ਤੁਹਾਨੂੰ ਕਦੇ ਦੇਖੋ ਕਦੇ ਹੱਥ ਨਹੀਂ ਲਾਇਆ, ਤੇ ਉਹਨਾਂ ਨਾਲ ਵੀ ਵਧੀਆ ਵਰਤਦਾ, ਦੁੱਖ ਸੁੱਖ 'ਚ ਨਾਲ ਖੜਦਾ ਉਹਨਾਂ ਦੇ।
ਤੇ ਤਾਂ ਹੀ ਤਾਂ ਚੰਗਾ ਲੱਗਦਾ ਅਗਲੇ ਨੂੰ ਹੈ।
ਹੂੰ।
ਮੇਰੇ ਪੇਕੇ ਤਾਂ ਕਹਿੰਦੇ ਭਾਈ ਸਾਨੂੰ ਤਾਂ ਇਹੋ ਜਿਹਾ ਪ੍ਰਾਹੁਣਾ ਮਿਲਿਆ ਨਹੀਂ ਕਦੇ ਵੀ।
ਨੌਕਰੀ ਤਾਂ ਹੈਗੀ, ਚਲੋ ਸੱਚੇ ਪਾਤਸ਼ਾਹ ਨੇ ਆਪਣਾ ਹੱਥ ਫੜਿਆ ਹੋਇਆ, ਚਲੋ ਵਧੀਆ ਗੱਲ ਹੈ।
ਹਮ। ਮੇਰੇ ਪੇਕੇ ਤਾਂ ਤੇਰੀਆਂ ਸਿਫਤਾਂ ਕਰਦੇ ਹੀ ਕਰਦੇ ਐ, ਤੇ ਨਾਲ ਮੇਰੀ ਭੈਣ ਵੀ ਤੇਰੀਆਂ ਬਹੁਤ ਸਿਫਤਾਂ ਕਰਦੀ ਐ।
ਸਿੰਮੀ?
ਤੇ ਹੋਰ ਕਹਿੰਦੀ ਮੈਨੂੰ ਤਾਂ ਜੀਜੇ ਵਰਗਾ ਹੀ ਕੋਈ ਪ੍ਰਾਹੁਣਾ ਮਿਲ ਜੇ ਤਾਂ ਮੇਰੇ ਤਾਂ ਆਪ ਭੈਣੇ ਪੌਂ ਬਾਰਾਂ ਪੱਚੀ ਹੋ ਜਾਣ, ਮੈਂ ਤਾਂ ਆਪ ਸੁੱਖ ਦੀ ਜ਼ਿੰਦਗੀ ਕੱਟ ਲਾਂ।
ਅੱਛਾ। ਹਾਂ, ਗੱਲ ਨਾ ਗੱਲ ਤਾਂ ਸਹੀ ਹੈ।
ਜੀਜਾ ਤਾਂ ਇੰਨਾ ਸਿੱਧਾ ਸਾਦਾ ਬੰਦਾ ਐ ਕਿ ਦੇਖ ਲੈ ਕਦੇ ਕੋਈ ਆਪਦੇ ਵੱਲੋਂ ਤਾਂ ਅਸੀਂ ਇੰਨੇ ਸੁਖੀ ਹਾਂ ਕਿ ਕੋਈ ਤੇਰੀ ਕਦੇ ਲੜਾਈ ਕੁੱਟ ਮਾਰ ਕੁਛ ਨਹੀਂ ਹੋਇਆਗਾ।
ਹਾਂ ਹਾਂ, ਸਿੰਮੀ ਵੀ ਕਰਦੀ ਹੈ ਸਿਫਤਾਂ, ਤੇ ਤੇਰੀ ਮੰਮੀ ਵੀ ਕਰਦੀ ਹੈ, ਤੇ ਕਹਿੰਦੇ ਮਤਲਬ ਇਹਦੇ ਪ੍ਰਾਹੁਣੇ ਵਰਗਾ ਹੀ ਮਿਲ ਜੇ ਹੈ।
ਸਾਰੇ ਹੀ। ਤੇ ਹੋਰ ਇਹੋ ਜਿਹੇ ਪ੍ਰਾਹੁਣੇ ਵਰਗਾ ਹੀ ਮਿਲ ਜੇ, ਵੀ ਪੰਮੀ ਦੇ ਪ੍ਰਾਹੁਣੇ ਵਰਗਾ ਮਿਲ ਜੇ ਤਾਂ ਅਸੀਂ ਤਾਂ ਸੁਖੀ ਹੋ ਜਾਈਏ। ਸਿੰਮੀ ਵੱਲੋਂ ਵੀ, ਮੇਰੇ ਵੱਲੋਂ ਭਾਈ ਕਹਿੰਦੇ ਤੇਰੇ ਵੱਲੋਂ ਤਾਂ ਅਸੀਂ ਬਹੁਤ ਸੁਖੀ ਹਾਂ।
ਹੂੰ ਹੂੰ।
ਤੇ ਹੋਰ ਉਹਦੇ ਤਾਂ ਪੇਪਰ ਬਸ ਹੁਣ ਖਤਮ ਹੋਣ ਵਾਲੇ ਸੀਗੇ।
ਚੱਲ ਮੈਂ ਮੇਰੇ ਦਿਮਾਗ 'ਚ ਯਾਰ ਇੱਕ ਗੱਲ ਆਉਂਦੀ ਹੈ,
ਤੇ ਹੂੰ ਕੀ?
ਦੇਖ ਗੁੱਸਾ ਨਾ ਮੰਨੀ ਫਿਰ।
ਨਾ ਮੈਂ ਕਾਹਨੂੰ ਗੁੱਸਾ ਮੰਨਣਾ, ਲੈ ਗੁੱਸਾ ਤੈਨੂੰ ਪਤਾ ਮੈਂ ਕਦੇ ਮੰਨੇ?
ਗੁੱਸਾ ਵੀ ਮੰਨ ਜਾਂਦੀ ਹੁੰਨੀ ਐ।
ਤਾਂ ਹੀ ਤਾਂ ਆਪਣੀ ਜ਼ਿੰਦਗੀ ਸੌਖੀ ਲੰਘੀ ਜਾਂਦੀ ਹੈ।
ਤੇ ਹੋਰ ਹਾਂ ਹਾਂ ਹਾਂ।
ਹਾਂ ਗੁੱਸਾ ਮੈਂ ਕਾਹਨੂੰ ਕਰਨਾ।
ਤੇ ਮੈਂ ਤਾਂ ਊਂ ਕਹਿਣਾ ਵੀ ਅੱਜ ਕੱਲ੍ਹ ਹੋ ਹੀ ਜਾਂਦਾ ਹੈ, ਕੋਈ ਐਸੀ ਗੱਲ ਨਹੀਂ ਹੈਗੀ।
ਆਏ ਹਾਏ। ਕੀ?
ਬਸ ਉਹੀ ਫਿਰ ਮੈਨੂੰ ਐ ਡਰ ਹੈ, ਮੈਂ ਕਿਹਾ ਤੂੰ ਕਿਤੇ ਐਵੇਂ ਗੁੱਸਾ ਗਾਸਾ ਨਾ ਮੰਨ ਜੇ ਕਿਤੇ ਹੈਂ।
ਲੈ ਮੈਂ ਕਾਹ ਤੋਂ ਗੁੱਸਾ ਮੰਨਣਾ?
ਵੀ ਦੇਖ ਤੁਹਾਨੂੰ ਹਾਂ ਤੇਰੇ ਪੇਕਿਆਂ ਨੂੰ ਮੈਂ ਚੰਗਾ ਲੱਗਦਾ ਹਨਾ, ਚਲੋ ਨੌਕਰੀ ਵੀ ਲੱਗਿਆ ਹੋਇਆ ਵੀ ਚਲੋ ਚਾਰ ਪੈਸੇ ਆਪਦਾ ਦਾਲ ਰੋਟੀ ਚਲੋ ਚੱਲੀ ਜਾਂਦੀ ਹੈ ਹਨਾ, ਤੇ ਮਤਲਬ ਪਸੰਦ ਵੀ ਹੈਗਾ ਨਾ ਸਾਰਿਆਂ ਨੂੰ ਹਨਾ।
ਹੂੰ। ਤੇ ਹੋਰ ਤੇ ਹੋਰ
ਮੈਂ ਸਿੰਮੀ ਵੀ ਬਹੁਤ ਪਸੰਦ ਕਰਦੀ ਹੈ ਨਾ ਵੀ ਜੀਜਾ ਤਾਂ ਬਹੁਤ ਵਧੀਆ ਹੈ।
ਤੇ ਹੋਰ ਤੇ ਹੋਰ ਉਹ ਤਾਂ ਕਹਿੰਦੀ ਜੀਜੇ ਵਰਗਾ ਹੀ ਮੈਨੂੰ ਤਾਂ ਕੋਈ ਪ੍ਰਾਹੁਣਾ ਮਿਲ ਜੇ ਤਾਂ ਮੈਂ ਤਾਂ ਕਹਿੰਦੀ ਗੰਗਾ ਨਹਾ ਲਾਂ।
ਤੇ ਨਾ ਨਾ ਮੈਂ ਤਾਂ ਆਹੀ ਗੱਲ ਕਰਦਾ ਸੀ ਵੀ ਅਮ, ਸਿੰਮੀ ਵੀ ਪਸੰਦ ਕਰਦੀ ਹੈ ਹਾਂ ਹਾਂ ਬਈ ਅੱਜ ਤੇ ਤੁਹਾਡਾ ਸਾਰਾ ਟੱਬਰ ਵੀ ਮੈਨੂੰ ਹਨਾ ਚਾਹੁੰਦਾ ਹੈ ਹਨਾ।
ਹੂੰ ਹੂੰ ਤੇ ਹੋਰ
ਯਾਰ ਬਸ ਮੈਂ ਤਾਂ ਆਹੀ ਕਰਦਾ ਸੀ, ਮੈਂ
ਕੀ
ਦੋਵਾਂ ਨੂੰ ਰੱਖਣ 'ਚ ਹਰਜ ਵੀ ਕੀ ਹੈ?
ਨਾ ਕੀ ਦੁਬਾਰੇ ਬੋਲੀ, ਕੀ ਕਿਹਾ ਤੂੰ?
ਉਹ ਮੈਂ ਤਾਂ ਆਹੀ ਕਹਿੰਦਾ ਸੀ ਵੀ ਚਲੋ ਤੈਨੂੰ ਵੀ ਰੱਖ ਲੈਣਾ ਨਾਲ ਸਿੰਮੀ ਨੂੰ ਵੀ ਰੱਖ ਲੈਣਾ। ਹਾਂ
ਨਾ ਤੈਨੂੰ ਸ਼ਰਮ ਹੈਗੀ ਕਿ ਨਹੀਂ ਹੈਗੀ?
ਉਹ ਦੋਵਾਂ ਨੂੰ ਰੱਖ ਲੈਂਦਾ ਹਾਂ, ਵਿਆਹ ਲਿਆਉਂਦਾ ਉਹਨੂੰ ਵੀ ਕੋਈ ਹਰਜ ਨਹੀਂ ਹੈਗਾ।
ਤੂੰ ਉਹ ਦੇਖ ਵਿਆਹ ਲਿਆਉਂਦਾ, ਤੂੰ ਜਵਾਕੜੀ ਤੇ ਅੱਖ ਧਰੀ ਬੈਠਾ, ਤੈਨੂੰ ਸ਼ਰਮ ਸ਼ਾਹ ਹੈਗੀ ਹੈ ਕਿ ਨਹੀਂ ਹੈਗੀ?
ਉਹ ਮੈਂ ਕਿਹਾ ਮੈਂ
ਹੈ ਉਹ ਤੈਨੂੰ ਜੀਜੇ ਦੇ ਤੌਰ ਤੇ ਪਸੰਦ ਕਰਦੀ ਹੈ, ਐ ਨਹੀਂ ਕਹਿੰਦੀ ਕਿ ਭਈ ਉਹ ਜੀਜਾ ਮੇਰੇ ਹੈ। ਤੇਰੇ ਮਨ ਦੇ ਵਿੱਚ ਕਾਲਾ ਨਹੀਂ ਜਾਂਦਾਗਾ, ਤੂੰ ਨਹੀਂ ਹਟਦਾ ਆਪਦੇ ਲੱਖਣਾਂ ਲੱਛਣਾਂ ਤੋਂ।
ਉਹ ਤੁਹਾਡਾ ਸਾਰਾ ਟੱਬਰ ਨਾਲੇ ਰਿਸ਼ਤੇ ਵਾਲਾ ਹੀ ਹੱਲ ਹੋ ਜਾਂਦਾ ਸਾਰਾ।
ਵੇਖ ਵੇਖ
ਰਿਸ਼ਤਾ ਤੁਹਾਨੂੰ ਲੱਭਣ ਦੀ ਜ਼ਰੂਰਤ ਨਹੀਂ, ਰਿਸ਼ਤਾ ਤੁਹਾਡੇ ਕੋਲੇ। ਮੈਂ ਤਾਂ ਕਿਹਾ ਤੈਨੂੰ, ਫੇਰ ਕੀ ਹੋ ਗਿਆ?
ਕਹਿ ਤੈਨੂੰ ਤੇਰੇ ਆ ਜੇ ਉਹ ਬੁੱਢੇ ਦੇ ਹੈ ਕਈ ਰੱਖੀ ਫਿਰਦੇ।
ਉਹ ਕਈ ਰੱਖੀ ਫਿਰਦੇ ਐ, ਫੇਰ ਕੀ ਐ?
ਤੂੰ ਤਾਂ ਨਾ ਤੇਰਾ ਤੇਰਾ ਮਨ ਦੇ ਵਿੱਚ ਆਹ ਕਾਲਾ ਨਹੀਂ ਜਾਂਦਾਗਾ, ਤੂੰ ਨਹੀਂ ਹਟਦਾ ਆਪਦੀਆਂ ਹਰਕਤਾਂ ਤੋਂ।
ਉਹ ਤੂੰ ਤਾਂ ਯਾਰ ਤੂੰ ਤਾਂ ਉਹੀ ਬਹਾਨੇ ਮਾਰਦੀ ਐ।
ਹੈ
ਮੈਂ ਤਾਂ ਆਪ ਹੀ ਤਾਂ ਤੂੰ ਕਹਿੰਦੀ ਐ ਵੀ ਪਸੰਦ ਕਰਦੇ ਆ ਸਾਰੇ ਟੱਬਰ।
ਪਸੰਦ ਕਰਦੇ ਆ ਨਾ, ਪਸੰਦ ਤੈਨੂੰ ਤਾਂ ਕਰਦੇ ਆ ਕਿ ਭਾਈ ਚੱਲ ਸਾਡੀ ਕੁੜੀ ਨੂੰ ਸੌਖੀ ਰੱਖੀ ਬੈਠਾ ਹੈ। ਨਾ ਤੇਰੇ ਬੁੱਢੇ ਲਾੜੇ ਦੇ ਮਗਰ ਤੋਰ ਦੇਣ ਉਹ।
ਉਹ ਰਿਸ਼ਤਾ ਕਈ ਦਿਨ ਹੋ ਗਏ ਰਿਸ਼ਤਾ ਹੁੰਦਾ ਨਹੀਂ ਉਹਦਾ, ਮੈਂ ਚੱਲ ਠੀਕ ਹੈ ਰੱਖ ਲੈਨੇ।
ਨਾ ਰਿਸ਼ਤਾ ਹੁੰਦਾ ਨਹੀਂ ਕੀ ਉਹ ਕੁਵਾਰੀ ਬੈਠੀ ਰਹੂਗੀ? ਨਾ ਤੇਰੇ ਕਰਕੇ ਬੈਠੀ ਆ ਉਹ ਹੈ ਕਿ ਇਹਦੇ ਨਾਲ ਹੀ ਤੋਰ ਦਿਆਂਗੇ? ਤੇਰੇ ਤਾਂ ਹਟਦਾ ਨਹੀਂ ਤੂੰ।
ਹੁਣ ਇੰਨੀ ਤਨਖਾਹ ਦਾ ਕੀ, ਮੈਂ ਤਾਂ ਦੋਵਾਂ ਨੂੰ ਰੱਖ ਲੈਂਦਾ, ਕੋਈ ਚੱਕਰ ਵਾਲੀ ਗੱਲ ਨਹੀਂ ਸੀ ਹੈਗੀ।
ਦੋਵਾਂ ਨੂੰ ਰੱਖ ਲੈਂਦਾ, ਮੈਂ ਚੱਪਲਾਂ ਮਾਰ ਕੇ ਤੇਰਾ ਢੂਆ ਰੰਗ ਦੂੰ, ਵੇਖ ਲੈ ਫਿਰ। ਆਹੋ ਮਾਰਨ ਲੱਗ ਜਾਂਦੀ ਐ।
ਉਹ ਮਾਰਨ ਲੱਗ ਜਾਂਦੀ ਹੈ ਪਹਿਲਾਂ ਹੀ।
ਉਹਦੇ ਪੇਪਰ ਖਤਮ ਹੋਏ ਸੀਗੇ, ਉਹ ਆਉਣਾ ਚਾਹੁੰਦੀ ਸੀ, ਕਹਿੰਦੀ ਚੱਲ ਮੈਂ ਭੈਣੇ ਦਸ ਦਿਨ ਤੇਰੇ ਕੋਲੇ ਰਹਿ ਆਉਂਗੀ। ਹੈ ਤੂੰ ਤਾਂ ਉਹਦੇ ਤੇ ਅੱਖ ਧਰੀ ਬੈਠਾ, ਹੁਣ ਨਹੀਂ ਮੈਂ ਲਿਆਉਂਦੀ ਉਹਨੂੰ।
ਓਏ ਅੱਖ ਉਹ ਮੈਨੂੰ ਵੀ ਕਹਿੰਦੀ ਸੀ, ਕਹਿੰਦੀ ਜੀਜਾ ਮੈਂ ਆਉਂਗੀ। ਮੈਂ ਕਿਹਾ ਮੈਂ ਤੈਨੂੰ ਮੈਂ ਲੈ ਆਉਣਾ ਜਾ ਕੇ।
ਨਾ ਮੈਂ ਲੈ ਆਉਣਾ, ਉਹਨੂੰ ਕੀ ਪਤਾ ਕਿ ਜੀਜੇ ਦੇ ਮਨ 'ਚ ਕਾਲਾ ਵੱਸੀ ਜਾਂਦਾ ਹੈ।
ਮੈਂ ਉਹ ਕਾਲਾ ਕਾਹਨੂੰ ਕਾਲਾ ਲੈ ਆਉਣਾ ਇੱਥੇ, ਹਾਂ ਲੈ ਆਉਣਾ ਹਾਂ।
ਹੈਂ ਕਹਿਨੂੰ ਕਾਲਾ ਲੈ ਆਉਣਾ ਇੱਥੇ, ਤੂੰ ਚੱਲ ਪਰੇ।
ਤੂੰ ਨਾਲੇ ਬਿਮਾਰ ਜੀ, ਤੈਨੂੰ ਠੰਡ ਜੀ ਲੱਗ ਰਹੀ, ਨਾਲੇ ਬਿਮਾਰ ਜੀ ਰਹਿਣੀ, ਉਹਨੂੰ ਮੈਂ ਲੈ ਆਉਣਾ।
ਤਾਂ ਫਿਰ ਮੈਂ ਮੈਂ ਮਰ ਜੂ, ਮੈਂ ਠੀਕ ਹੋ ਜੂ, ਦਵਾਈ ਖਾਨੀ ਆ ਮੈਂ। ਹੈ
ਉਹ ਤਾਂ ਮੈਂ ਤੈਨੂੰ ਉਹ ਦੱਸੀ ਹੈ, ਸਕੀਮ ਦੱਸੀ ਹੈ ਵੀ ਮੈਂ ਦੋਵਾਂ ਨੂੰ ਰੱਖ ਲੈਣਾ, ਮੈਂ ਕੀ ਪਤਾ ਤੂੰ ਮੰਨ ਹੀ ਜਾਵੇਂ, ਮੈਂ ਤਾਂ ਤਾਂ ਤੈਨੂੰ ਉਹ ਸਕੀਮ ਦੱਸੀ ਸੀ।
ਦੱਸੀ ਐ ਸਕੀਮ, ਦੋਵਾਂ ਨੂੰ ਰੱਖ ਲੈ। ਵੇਖ ਵੇਖ ਵੱਡਾ ਜੀਜਾ ਆਹ, ਐਸੇ ਕਰਕੇ ਤਾਂ ਹੁਣ ਉਹਨਾਂ ਦੇ ਮਨ 'ਚ ਨਫ਼ਰਤ ਹੋ ਜੂ। ਮੈਂ ਜੇ ਦੱਸਤੀ ਨਾ ਤੇਰੀ ਗੱਲ ਤਾਂ ਤੈਨੂੰ ਉਹਨਾਂ ਨੇ ਬੂਹੇ ਤੇ ਨਹੀਂ ਚੜਨ ਦੇਣਾਗਾ।
ਓਏ ਐਵੇਂ ਤੂੰ ਤਾਂ ਆਪ ਹੀ ਤਾਂ ਤੂੰ ਕਹਿੰਦੀ ਤੂੰ ਚੰਗਾ ਬਹੁਤ ਹੈ।
ਹੂੰ ਚੰਗਾ, ਅੱਛਾ ਚੰਗਾ, ਤੂੰ ਇਸ ਕੰਮ ਪਰੋਂ ਚੰਗਾ ਹੈ। ਹੈਂ
ਓਏ ਮੈਂ ਤਾਂ ਤੁਹਾਨੂੰ ਰਸਤਾ ਦੱਸਿਆ ਵੀ ਕੋਈ ਰੌਲਾ ਨਹੀਂ ਹੈਗਾ, ਆਪਦਾ ਘਰ ਦੀ ਘਰੇ
ਰਸਤਾ ਦੱਸ ਨਾ, ਉਹ ਕੀ ਲੰਗੜੀ ਲੁੱਲੀ ਹੈ ਕਿ ਉਹਦਾ ਰਿਸ਼ਤਾ ਨਹੀਂ ਹੁੰਦਾਗਾ? ਪੜ੍ਹੀ ਲਿਖੀ ਕੁੜੀ ਹੈ, ਉਹਦਾ ਤਾਂ ਅੱਜ ਰਿਸ਼ਤਾ।
ਘਰ ਦੀ ਘਰੇ ਰਿਸ਼ਤਾ ਹੋ ਜੂਗਾ। ਕੀ ਇੱਥੇ ਲੋਕ ਆ ਕਈ ਦੂਜੇ ਧਰਮ ਵਾਲੇ ਘਰ ਹੀ ਲੈਂਦੇ ਆ।
ਵੇਖ ਦੇਖ ਆਹਾ ਮੂੰਹ ਤੇ ਮਸਰਾਂ ਦੀ ਦਾਲ, ਦੂਜੇ ਧਰਮ ਵਾਲੇ, ਦੂਜੇ ਧਰਮ ਵਾਲਾ ਤੂੰ ਤੂੰ ਕਿਵੇਂ ਕਰ ਲੇਗਾ? ਮੇਰੇ ਹੁੰਦੇ ਦੂਜੀ ਲਿਆ ਕੇ ਵਿਖਾਈ ਤੂੰ, ਸ਼ਰਮ ਨਹੀਂ ਆਉਂਦੀ?
ਓਏ ਦੋਵੇਂ ਰਹੀ ਜਾਂਦੀਆਂ, ਮੈਂ ਤਾਂ ਇਹ- ਮੈਂ ਤੈਨੂੰ ਥੋੜਾ ਕੋ ਤਲਾਕ ਥੋੜਾ ਦਿੰਦਾ ਸੀ ਤੈਨੂੰ ਮੈਂ।
ਉਹ ਤਾਂ ਤੂੰ ਮੇਰੀ ਭੈਣ ਐ
ਦੋਵੇਂ ਭੈਣਾਂ ਰਹੀ ਜਾਂਦੀਆਂ, ਸੋਹਣੀ ਕਿੱਡੀ ਆ ਉਹ, ਹੀਰ ਹੀਰ ਵਰਗੀ ਆ ਉਹ, ਪੜ੍ਹੀ ਲਿਖੀ ਇੰਨੀ ਹੈ ਤੇ ਮੈਂ ਵੀ ਪੜ੍ਹਿਆ ਲਿਖਿਆ।
ਨਾ, ਹੀਰ ਵਰਗੀ ਏ, ਹੀਰ ਵਰਗੀ ਹੈਂ, ਮੈਂ ਵੀ ਪੜ੍ਹਿਆ ਲਿਖਿਆ।
ਉਹ ਤਾਂ ਤੂੰ ਮੇਰੇ ਸਹੁਰੇ ਦੀ, ਤੂੰ ਆ ਸਕੂਲ 'ਚ ਕਦੇ ਗਈ ਨਹੀਂ, ਬਾਹਰ ਦੀ ਵੀ ਨਹੀਂ ਟੱਪੀ, ਅਨਪੜ੍ਹ ਤੈਨੂੰ ਲੈ ਬੈਠਾ। ਦਰਅਸਲ ਮੇਰਾ ਮੇਲ ਜੋਲ ਉਹਦੇ ਨਾਲ ਹੀ ਬਣਦਾ ਸੀ।
ਮੈਂ ਬਣਦਾ ਸੀ ਤੇਰਾ ਮੇਲ ਜੋਲ। ਚਾਰ ਦਿਨਾਂ ਨੂੰ ਤੂੰ ਤਾਂ ਕਹੇਗਾ ਆ ਤੇ ਇਹ ਇਹ ਤਾਂ ਹੁਣ ਐਂ ਹੋ ਗਈ, ਮੈਂ ਤਾਂ ਤੀਜੀ ਲੈ ਆਉਣਾ।
ਉਹ ਤਾਂ ਉਮਰਾਂ ਉਮਰਾਂ ਨੂੰ ਕੋਈ ਨਹੀਂ ਦੇਖਦਾ, ਉਮਰਾਂ ਦਾ ਕੋਈ ਚੱਕਰ ਨਹੀਂ ਹੁੰਦਾ।
ਉਮਰਾਂ ਦਾ ਕੋਈ ਬੜਾ ਤੂੰ ਇੱਥੇ ਸੈਸ਼ਨ ਜੱਜ ਲੱਗਿਆ ਹੋਇਆ ਹੈ ਤੂੰ।
ਫਿਰ ਚੱਲ ਠੀਕ ਹੈ, ਚੱਲ ਨਹੀਂ ਕਰਾਉਂਦਾ ਫਿਰ ਊਂ ਤਾਂ ਲੈ ਆਵਾਂ ਉਹਨੂੰ।
ਹੈਂ ਨਹੀਂ ਨਾ, ਮੈਂ ਨਹੀਂ ਇੱਥੇ ਆਉਣ ਦਿੰਦੀ। ਪਹਿਲਾਂ ਤਾਂ ਕੀਤਾ ਉਹਨੂੰ ਮੈਂ ਲਈ ਆਉਂਦੀ ਘਰੇ, ਪਰ ਹੁਣ ਨਹੀਂ ਲਿਆਉਂਦੀ।
ਉਹ ਬਿਮਾਰ ਜੀ ਰਹਿੰਦੀ ਇੱਥੇ, ਕੰਮ ਕੁੰਮ ਚੱਲ ਕਰੀ ਜਾਊਗੀ, ਉਹ ਪੇਪਰ ਉਹਦੇ ਹੋ ਗਏ।
ਕਿਉਂ ਕਰੀ ਜਾਊਗੀ? ਪੇਪਰ ਹੋ ਗਏ ਉਹਦੇ। ਪਰੇ ਵਗ ਜਾ ਮੇਰੇ ਕੋਲ, ਮੈਂ ਮਾਰ ਦੂੰ ਤੇਰੇ ਚਾਰ ਕ, ਵੇਖ ਲੈ। ਆਹੋ, ਫੇਰ ਕਹੇਗਾ ਕਿ ਮੇਰੇ ਨਾਲ ਲੜਦੀ ਐ। ਐਸੇ ਗੱਲੋਂ ਆਪਣੀ ਲੜਾਈ ਹੁੰਦੀ ਐ ਜੇ ਕਦੇ ਹੁੰਦੀ ਐ ਤਾਂ। ਮੈਂ ਲੜਾਈ ਕਰਨਾ ਨਹੀਂ ਚਾਹੁੰਦੀ ਘਰ ਦੇ ਵਿੱਚ।
ਕੀ ਯਾਰ ਤੂੰ ਤਾਂ ਊਂ ਘਰ ਚ ਕਲੇਸ਼ ਪਾ ਲੈਂਦੀ ਐ।
ਉਹ ਤਾਂ ਮੈਂ ਚੁੱਪ ਆ ਤਾਂ ਕਰਕੇ ਘਰ ਵੱਸੀ ਜਾਂਦਾ ਹੈ। ਤਾਂ ਮੈਂ ਉਹਨਾਂ ਅੱਗੇ ਤੇਰੀਆਂ ਸਿਫਤਾਂ ਕਰਦੀ ਰਹਿੰਦੀ ਹਾਂ ਕਿ ਨਾ ਭਾਈ ਇਹ ਤਾਂ ਬਾਹਲਾ ਚੰਗਾ ਹੈ, ਇਹ ਤਾਂ ਬਾਹਲਾ ਚੰਗਾ ਹੈ।
ਵੱਸੀ ਜਾਂਦਾ ਹੈ।
ਉਹਨਾਂ ਨੂੰ ਕੀ ਪਤਾ ਹੈ ਕਿ ਇਹ ਤਾਂ ਇਹੋ ਜਿਹੇ ਲੱਛਣ ਕਰਦਾ ਹੈ। ਮੈਂ ਲੈ ਆਉਂ ਨਾ ਵਿਆਹ ਕੇ ਉਹਨੂੰ, ਕਿਉਂ ਉਹ ਲੰਗੜੀ ਲੁੱਲੀ ਹੈ, ਕਾਣੀ ਹੈ, ਉਹਦਾ ਰਿਸ਼ਤਾ ਨਹੀਂ ਹੁੰਦਾ ਕਿਧਰੇ।
ਓਏ ਮੈਂ ਤਾਂ ਇਸ ਕਰਕੇ ਚੰਗਾ ਵੀ ਹਾਂ ਦੱਸਿਆ ਸੀ ਵੀ ਹਾਂ ਇਸ- ਪਸੰਦ ਸਾਰਾ ਟੱਬਰ ਤੁਹਾਡਾ ਕਰਦਾ ਹੀ ਹੈ, ਤੇ ਮੈਂ ਕਿਹਾ ਚੱਲ ਵੀ ਮੇਰੇ ਤੋਂ ਵਧੀਆ ਕੀ ਹੋ ਸਕਦਾ ਹੈ।
ਚੰਗਾ ਰਿਸ਼ਤਾ ਦੱਸਿਆ ਸੀ। ਮੇਰੇ ਕੋਲੋਂ ਤੂੰ ਦੂਰ ਹੋ ਜਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਤੇਰੇ ਤੋਂ ਵਧੀਆ ਕੀ ਹੋ ਸਕਦਾ? ਹੁਣ ਤਾਂ ਮੈਂ ਉਹਨੂੰ ਮੇਰੇ ਫਲੇ ਤੇ ਲਿਆਉਂਦੀ ਨਹੀਂ ਮੇਰੀ ਭੈਣ ਨੂੰ, ਤੂੰ ਤਾਂ ਉਹਦੇ ਤੇ ਅੱਖ ਰੱਖੀ ਧਰੀ ਬੈਠਾ ਹੈ। ਪਰੇ ਵਗ ਜਾ ਮੇਰੇ ਕੋਲੋਂ, ਮੈਥੋਂ ਕੁਛ ਹੁਣ ਨਾ ਤੂੰ ਸੁਣ ਲਈ। ਮੇਰੀਆਂ ਤਾਂ ਪਹਿਲਾਂ ਹੀ ਟੈਨਸ਼ਨਾਂ ਨਹੀਂ ਖਤਮ ਹੁੰਦੀਆਂ ਗੀਆਂ, ਇੱਕ ਇਹਨੇ ਉੱਤੋਂ ਦੇਤੀ ਹੈ।
ਉਹ ਟੈਨਸ਼ਨ ਥੋ ਤੇਰੀ ਮੈਂ ਖਤਮ ਕਰਦਾ ਸੀ, ਤੂੰ ਮੰਨੀ ਨਹੀਂ ਇਸ ਗੱਲ ਨੂੰ।
ਤੂੰ ਕਰਦਾ ਸੀਗਾ ਮੇਰੀ ਟੈਨਸ਼ਨ ਖਤਮ। ਵੇਖ ਵੇਖ, ਸ਼ਰਮ ਹਿਆ ਨਹੀਂ ਇਹਨੂੰ ਹੈਗੀ ਹੈ।
ਤੇ ਹੋਰ ਦੋਵੇਂ ਭੈਣਾਂ ਰਲ ਕੇ ਉਹਦਾ ਰਹੀ ਜਾਂਦੀਆਂ, ਮੈਂ ਤਾਂ ਸਕੀਮ ਦੱਸੀ ਸੀ।
ਦੋਵੇਂ ਭੈਣ
ਚਲੋ ਪਰ ਛੱਡ ਪਰਾਂ, ਨਹੀਂ ਲਿਆਉਂਦਾ ਯਾਰ ਤੂੰ ਫਿਰ ਛੱਡ ਪਰਾਂ।
ਨਹੀਂ ਲਿਆਉਂਦਾ
ਹਾਂ, ਉਹ ਹੁਣ ਉਹਦੇ ਪੇਪਰ ਖਤਮ ਹੋਏ ਸੀ, ਜੀਜਾ ਕਹਿੰਦੀ ਮੈਂ ਤੂੰ ਆ ਜੀ, ਕਹਿੰਦੀ ਮੈਨੂੰ ਲੈ ਜੀ, ਤੇ ਮੈਂ ਅੱਜ ਜਾਇਆ ਨਾ ਤੇ ਕੱਲ ਆ ਜਾਊਂਗਾ, ਲੈ ਆਉਂਗਾ ਉਹਨੂੰ।
ਨਾ, ਹੁਣ ਨਹੀਂ ਆਉਂਦੀ ਉਹ। ਹੁਣ ਤੇਰੀਆਂ ਲੱਛਣਾਂ ਦਾ ਉਹਨੂੰ ਪਤਾ, ਮੈਂ ਮੈਂ ਦੱਸੂਗੀ ਭਾਈ ਤੂੰ ਇੱਥੇ ਸਾਡੇ ਘਰੇ ਨਾ ਆਈ, ਇਹ ਤਾਂ ਤੇਰੇ ਤੇ ਅੱਖ ਧਰੀ ਬੈਠਾ, ਇਹ ਜੀਜਾ ਨਹੀਂ ਹੈਗਾ ਹੈ, ਇਹ ਤਾਂ ਘਰ ਵਾਲਾ ਬਣਨ ਨੂੰ ਫਿਰਦਾ ਹੈ।
ਓਏ ਇੱਥੇ ਉਹ ਕਾਂ ਨੂੰ ਇੱਥੇ ਤੂੰ ਐ ਜਵਾਕੜੀ ਇੱਥੇ ਚੱਲ ਕੰਮ ਕਰੀ ਜਾਊਗੀ ਕਿੱਥੇ।
ਹੂੰ ਨਹੀਂ ਰਹਿਣ ਦੇ, ਕੋਈ ਲੋੜ ਨਹੀਂ। ਮੈਂ ਤਾਂ ਤੇਰੇ ਤੇ ਵਿਸ਼ਵਾਸ ਨਹੀਂ ਕਰਦੀ। ਮ- ਤੂੰ ਭਲਾ ਜਿਵੇਂ ਇੱਕ ਕਹਾਵਤ ਹੈ ਕਿ ਤੂੰ ਉੱਥੇ, ਮੈਂ ਨਹੀਂ ਤੇਰੇ ਤੇ ਭਲਾ ਵਿਸ਼ਵਾਸ ਕਰਦੀ, ਚਾਹੇ ਭਲਾ ਕੁਛ ਹੋ ਜੇ।
ਓਏ ਹੁਣ ਓਏ ਚੱਲ ਫਿਰ ਮੈਂ ਤਾਂ ਉਹ ਕਾਂ ਨੂੰ ਮੈਂ ਕਰਦਾ ਫਿਰ ਮਜ਼ਾਕ ਕਰਦਾ ਸੀ ਮੈਂ, ਮਜ਼ਾਕ ਕਰਦਾ ਸੀ।
ਮਜ਼ਾਕ ਕਰਦਾ ਸੀ ਨਾ, ਤੇਰੇ ਮਜ਼ਾਕ ਮਜ਼ਾਕ ਦੇ ਵਿੱਚ ਮੈਂ ਮੇਰੀ ਭੈਣ ਇੱਥੇ ਲਿਆ ਕੇ।
ਉਹ ਕਾਂ ਨੂੰ ਕਰਦਾ ਫਿਰ ਮੈਂ ਰਿਸ਼ਤਾ ਰੁਸ਼ਤਾ ਕਾਹਨੂੰ ਕਰਦਾ ਯਾਰ, ਉਹ ਰਿਸ਼ਤਾ ਉਹ ਤਾਂ ਚੰਗੀ ਜਗ੍ਹਾ ਤੇ ਕਰਾ ਦਾਂਗੇ, ਕੋਈ ਗੱਲ ਨਹੀਂ, ਮੈਂ ਕੱਲ ਲੈ ਕੇ ਆਉਣਾ ਉਹਨੂੰ। ਹਾਂ ਮਜ਼ਾਕ ਕਰਦਾ ਸੀ ਮੈਂ ਤਾਂ ਊਂ ਤੈਨੂੰ ਹੈ ਨਾ ਕਰ।
ਨਹੀਂ, ਕੋਈ ਲੋੜ ਨਹੀਂ ਹੈਗੀ, ਉਹ ਨਹੀਂ ਆਉਂਦੀ। ਨਹੀਂ ਨਹੀਂ, ਮੈਂ ਤਾਂ ਸੱਚੀ ਪਹਿਲਾਂ ਇੰਨੀ ਦੁਖੀ ਸੀਗੀ ਆਪਦੇ ਪਰਿਵਾਰ ਵਾਲੇ ਪਾਸੋਂ, ਰਿਸ਼ਤੇ ਵਾਲੇ ਪਾਸੋਂ, ਉਹ ਹੁਣ ਤੇਰੇ ਵਾਲੇ ਪਾਸੋਂ ਵੀ ਮੈਂ ਦੁਖੀ ਹੋ ਗਈ।
ਮੈਂ ਲੈ ਆਉਣਾ।
ਮੈਂ ਤਾਂ ਮੇਰੀ ਭੈਣ ਨੂੰ ਇੱਥੇ ਫਲੇ ਨਹੀਂ ਬਣਾ ਵਾੜਦੀ ਗੀ।
ਓਏ ਚਾਰ ਦਿਨ ਰਹਿ ਜੂਗੀ ਇੱਥੇ, ਹਾਂ ਚਾਰ ਦਿਨ ਰਹਿ ਜੂਗੀ ਇੱਥੇ।
ਨਹੀਂ, ਚਾਰ ਦਿਨ ਛੱਡ, ਉਹ ਤਾਂ ਇੱਥੇ ਇੱਕ ਦਿਨ ਵੀ ਨਹੀਂ ਆਉਂਦੀ, ਤੇਰੇ ਘਰੇ ਨਹੀਂ ਆਉਂਦੀ।
ਹੈਂ।
ਮੈਂ ਤਾਂ ਆਪਦਾ ਕੰਮ ਕਰੀ ਜਾਂਦੀ ਸੀਗੀ ਬੈਠੀ।
ਉਹ ਪਿੰਡ 'ਚ ਉੱਥੇ ਗੋਹੇ ਕੂੜੇ ਨਾਲ ਹੱਥ ਲਬੇੜਦੀ ਐ। ਮੈਂ ਕਿਹਾ ਇੱਥੇ ਉਹਦੇ ਗੋਰੇ ਗੋਰੇ ਹੱਥ ਜਿਹੜੇ ਆ ਨਾ, ਉਹ ਤਰਸ ਆਉਂਦਾ ਯਾਰ।
ਕਿਉਂ ਗੋਹੇ ਕੋੜੇ ਨਾਲ ਹੱਥ ਲਵੇੜਦੀ ਏ?
ਕਾਹਨੂੰ। ਹਾਂ ਇੱਥੇ
ਤਰਸ ਆਉਂਦਾ ਹੈ, ਵੇਖ ਗੋਰੇ ਗੋਰੇ ਹੱਥ। ਤੂੰ ਮੇਰੀ ਭੈਣ ਤੇ ਹੀ ਅੱਖ ਰੱਖੀ ਹੋਈ ਐ।
ਇੱਥੇ ਓਏ ਇੱਥੇ ਆ ਕੇ ਨਾ ਕੋਈ ਗੋਹਾ ਕੂੜਾ ਨਾ ਲੈਣਾ ਦੇਣਾ ਸ਼ਹਿਰ 'ਚ, ਤੇ ਵਧੀਆ ਤਾਂ ਚਾਰ ਦਿਨ ਵਧੀਆ ਕੱਟ ਜੂਗੀ ਇੱਥੇ, ਰੰਗ ਵੀ ਨਿਖਰ ਜੂਗਾ।
ਹੈਂ, ਮੈਨੂੰ ਕੀ ਪਤਾ ਸ਼ਹਿਰ 'ਚ ਨਾ ਉਹ ਤਾਂ ਆਪਦਾ ਕੰਮ ਕਰਦੀ ਐ, ਉਹ ਤਾਂ ਬਥੇਰੀ ਪੜ੍ਹੀ ਲਿਖੀ ਐ, ਕਿਧਰੇ ਕੰਮ ਧੰਦਾ ਲੱਗ ਜੂਗੀ ਕਿਧਰੇ।
ਇੱਥੇ ਫਲੈਟ 'ਚ ਰਹੂਗੀ ਤੇ ਵਧੀਆ ਖਾਵਾਂ ਪੀਵਾਂਗੇ ਨਾਲੇ ਸ਼ਾਮ ਨੂੰ,
ਹੂੰ। ਨਾ ਉਹ ਫਲੈਟਾਂ ਵਾਸਤੇ ਉਹ ਨਹੀਂ ਆਉਂਦੀ ਗੀ, ਉਹ ਤਾਂ ਆਪਦੇ ਪਿੰਡ 'ਚ ਹੀ ਠੀਕ ਹੈ।
ਤੇ ਰੰਗ ਰੁੰਗ ਨਿਖਰ ਜੂਗਾ ਸਹੀ ਉਹਦਾ।
ਨਹੀਂ, ਰਹਿਣ ਦੇ, ਸਾਨੂੰ ਤਾਂ ਲੋੜ ਨਹੀਂ ਹੈਗੀ, ਅਸੀਂ ਤਾਂ ਕਿਧਰੇ ਚੰਗੀ ਜਗ੍ਹਾ ਵੇਖ ਕੇ ਕਰਾਂਗੇ।
ਆ ਮੈਂ ਕਿਹਾ ਮੰਨ ਜਾ। ਉਹ ਮੈਂ ਮਜ਼ਾਕ ਕਰਦਾ ਸੀ, ਕਾਹਨੂੰ ਕਰਦਾ ਮੈਂ, ਹੈ ਕਮਲੀ ਨਾ ਹੋਵੇ ਤਾਂ।
ਹੂੰ, ਕਮਲੀ ਨਾ ਹੋ।
ਮੈਂ ਹਾਂ ਅੱਜ ਸ਼ਾਮ ਨੂੰ ਜਾਣਾ, ਪ੍ਰੈਸ ਕਰ ਕੱਪੜੇ ਮੇਰੇ ਜਿਹੜੇ ਲੈ ਆਈ ਸੁੱਕ ਕੇ।
ਨਹੀਂ, ਤੇਰੇ ਪ੍ਰੈਸ ਕਰਾਂ ਤੇਰੇ ਕੱਪੜੇ ਮੈਂ ਮੇਰੇ ਪਿੰਡ ਘੱਲਾਂ ਮੇਰੀ ਭੈਣ ਨੂੰ ਲਿਆਉਣ ਵਾਸਤੇ।
ਹਾਂ
ਸ਼ਰਮ ਨਹੀਂ ਇਹਨੂੰ, ਹਿਆ ਨਹੀਂ, ਕੁਛ ਨਹੀਂ, ਮਾਰਦਾ ਅੱਠਾਂ ਦੇ ਭਾਅ ਦੀਆਂ। ਪਹਿਲਾਂ ਮੈਂ ਲਏ ਵੀ ਆਉਂਦੀ ਚਾਰ ਦਿਨ ਉਹਨੂੰ ਕਿ ਮੇਰਾ ਚੱਲ ਅ, ਸਰੀਰ ਜਿਹਾ ਸੈੱਟ ਨਹੀਂ ਹੈਗਾ ਸੀ, ਪਰ ਹੁਣ ਨਹੀਂ ਲਿਆਉਂਦੀ।
ਓਏ ਮੈਂ ਤਾਂ ਮੈਂ ਤਾਂ ਫਿਰ ਤੈਨੂੰ ਉਹੀ ਉਹੀ ਕਿਹਾ ਸੀ।
ਆਹੋ, ਤੂੰ ਹੀ ਕਿਹਾ ਸੀਗਾ।
ਹਾਂ ਹਾਂ ਐ ਨਹੀਂ ਕਰਦੇ ਹੁੰਦੇ।
ਹੈਂ, ਮੈਂ ਹੁਣ ਮੇਰੀ ਭੈਣ ਨੂੰ ਕੀ ਰਿਸ਼ਤਿਆਂ ਦਾ ਘਾਟਾ ਹੈ? ਬਥੇਰੇ ਰਿਸ਼ਤੇ ਆਉਂਦੇ ਐ, ਤੇਰੇ ਵਾਸਤੇ ਬੈਠੀ ਆ ਉਹ। ਹੈਂ, ਇਹੋ ਜਿਹੀ ਜਗ੍ਹਾ ਵਿਆਹਾਂਗੇ ਉਹਨੂੰ ਜਿੱਥੇ ਕੋਈ ਦਾਜ ਦਹੇਜ ਨਾ ਲੈਂਦਾ ਹੋਵੇ।
ਓਏ ਮੈਂ ਉਹੀ ਮਜ਼ਾਕ ਕਰਦਾ ਸੀ ਯਾਰ, ਕਾਹਨੂੰ ਮੈਂ ਉੱਥੇ ਕਰਾਉਣਾ, ਮੈਂ ਕਿਉਂ ਮੈਂ ਉਹਦੀ ਵਿਚਾਰੀ ਨੂੰ ਆਹ ਜਵਾਕੜੀ ਨਾਲ ਐਵੇਂ ਕਿਉਂ ਕਰਦਾ ਮੈਂ ਇਹੋ ਜਿਹਾ ਮਜ਼ਾਕ?
ਹੈਂ, ਮਜ਼ਾਕ ਕਰਦਾ ਸੀਗਾ। ਕਿਉਂ ਕਰਦਾ? ਤੂੰ ਆਪਦੇ ਮਨ ਦੀ ਗੱਲ ਤਾਂ ਕਹਿ ਤੀ।
ਮਜ਼ਾਕ ਕਰ ਉਹਦੇ ਨਾਲ ਕਰ ਲੈਣਾ ਹੁੰਦਾ ਮੈਂ ਮਜ਼ਾਕ। ਮੈਂ ਜੀ ਕਰਦਾ ਮੈਂ ਤੈਨੂੰ ਕਹਿੰਦੀ ਜੀਜਾ ਹੱਸਣ ਲੱਗ ਜਾਂਦੀ ਸੀ ਉਹ।
ਹੂੰ, ਹੱਸਾ ਨਾ ਤੇ ਹੱਸ ਲੈਂਦੀ ਸੀ ਤੇ ਮਜ਼ਾਕ ਕਰ ਲੈਂਦੀ ਸੀ ਤੇ ਤੂੰ ਪੁੱਠੀਆਂ ਸੋਚ ਲੈਂਦਾ ਸੀਗਾ।
ਹਾਂ
ਉਹਦੇ ਮਨ ਦੇ ਵਿੱਚ ਤਾਂ ਕਾਲਾ ਨਹੀਂ, ਤੇਰੇ ਮਨ 'ਚ ਕਾਲਾ ਵਸਿਆ।
ਓਏ ਉਹ ਤਾਂ ਮੈਂ ਉਹ ਤੈਨੂੰ ਮਜ਼ਾਕ ਹੀ ਕਰਿਆ ਮੈਂ ਤਾਂ।
ਮਜ਼ਾਕ ਹੀ ਕਰਿਆ। ਅਸੀਂ ਤਾਂ ਵਧੀਆ ਜਗ੍ਹਾ ਰਿਸ਼ਤਾ ਕਰਾਂਗੇ ਮੇਰੀ ਭੈਣ ਦਾ, ਤੇਰੇ ਲੜ ਲਾਉਣ ਨੂੰ ਕਿਉਂ ਮੈਂ ਮਰੀ ਹੋਈ ਆ? ਹੈਂ, ਮੈਂ ਤਾਂ ਭੂਤਣੀ ਬਣ ਕੇ ਵੀ ਨਾ ਤੇਰਾ ਗਲ ਘੁੱਟ ਦੂੰ, ਤੇਰਾ ਗਲ ਘੁੱਟ ਦੂੰ ਜੇ ਤੂੰ ਇਹੋ ਜੀ ਸੋਚ ਧਰੀ ਤਾਂ, ਇਹੋ ਜੀ ਸੋਚ ਧਰੀ ਤਾਂ, ਉਹ ਵੀ ਮੇਰੀ ਭੈਣ ਤੇ।
ਓਏ ਉਹ ਮੈਂ ਕਿਹਾ ਉਹੀ
ਹੂੰ, ਜਾਣਦਾ ਨਹੀਂ ਮੈਨੂੰ।
ਜਾਣਦਾ ਨਹੀਂ, ਬਹਾਨਾ ਚਾਹੀਦਾ ਇਹਨੂੰ ਤਾਂ ਲੜਾਈ ਦਾ ਕੋਈ ਨਾ ਕੋਈ
ਹਾਂ, ਬਹਾਨਾ ਚਾਹੀਦਾ, ਬਹਾਨਾ ਤਾਂ ਮੈਨੂੰ ਚਾਹੀਦਾ ਹੀ ਹੈ। ਹੈਂ, ਇਹੋ ਜਿਹੀਆਂ ਗੱਲਾਂ ਕਰੂਗਾ ਕਿ ਨਾ ਕਰਨੀਆਂ ਹੋਣ। ਪਰੇਸ਼ਾਨੀ ਤੋਂ ਤਾਂ ਮੈਂ ਪਹਿਲਾਂ ਹੀ ਗੁਜ਼ਰੀ ਜਾਂਦੀ ਆ ਆਪਦੇ ਵਾਲਿਆਂ ਤੋਂ, ਉਲਟਾ ਇਹਨੇ ਹੋਰ ਮੈਨੂੰ ਦੇਤੀ ਪਰੇਸ਼ਾਨੀ।
ਕੋਈ ਨਾ ਕੋਈ ਰੌਲਾ ਕਰੀ ਰੱਖੂਗੀ ਊਈਂ।
ਕੋਈ ਨਾ ਕੋਈ ਰੋਲਾ ਕਰੀ ਰੱਖੂਗੀ। ਜੇ ਮੇਰੇ ਪੇਕਿਆਂ 'ਚ ਵੜ ਗਿਆ ਨਾ ਤਾਂ ਲੱਤਾਂ ਤੋੜ ਦੂੰ ਤੇਰੀਆਂ ਮੈਂ।
ਕਿਉਂ ਮੇਰੇ ਸਹੁਰੇ ਆ ਉਹ?
ਹਾਂ, ਮੇਰੇ ਸਹੁਰੇ ਐ। ਜਦੋਂ ਤੱਕ ਮੇਰੀ ਭੈਣ ਦਾ ਵਿਆਹ ਨਹੀਂ ਹੁੰਦਾ ਨਾ, ਮੈਂ ਨਹੀਂ ਤੈਨੂੰ ਲੈ ਕੇ ਜਾਂਦੀ, ਬਸ ਸਿੱਧਾ ਵਿਆਹ 'ਚ ਹੀ ਲੈ ਕੇ ਜਾਊ।
ਲੈ ਜਾਊ। ਉਹ ਵਿਚਾਰੀ ਇੱਥੇ ਆਉਣ ਨੂੰ ਫਿਰਦੀ ਹੈ ਜਵਾਕੜੀ ਇੱਥੇ।
ਆਉਣ ਨੂੰ।
ਹਾਂ ਵੀ ਜੀਜਾ ਮੈਨੂੰ ਲੈ ਜੀ, ਤੇ ਮੈਂ ਉਹਨੂੰ ਇਹ ਗੱਲ ਦਾ ਹੁਣ ਇਹ ਤਾਂ ਮੈਂ ਤੈਨੂੰ ਮਜ਼ਾਕ ਕਰੀ ਜਾਂਦਾ ਸੀ, ਹੁਣ ਮੈਂ ਲੈ ਆਉਣਾ ਬਸ ਕੱਲ ਜਾ ਕੇ, ਕੋਈ ਰੌਲਾ ਨਹੀਂ, ਦਸ ਦਿਨ ਰਹਿ ਜੂਗੀ ਇੱਥੇ, ਕੋਈ ਗੱਲ ਨਹੀਂ।
ਨਹੀਂ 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 ਨਹੀਂ, ਉਹ ਨਹੀਂ ਆਉਂਦੀ, ਉਹ ਨਹੀਂ ਆਉਂਦੀ।
ਚੱਲ ਲੈ ਆ ਆਪਣੀ ਭੈਣ।
ਨਹੀਂ, ਮੈਂ ਨਹੀਂ ਲਿਆਉਂਦੀ।
ਚੰਗਾ ਤੂੰ ਲੈ ਆ।
ਕਿਉਂ ਲੈ ਆਵਾਂ ਮੈਂ?
ਅਹ ਸਤਿ ਸ੍ਰੀ ਅਕਾਲ ਦੋਸਤੋ। ਅਹ ਤੁਹਾਨੂੰ ਹਸਾਉਣ ਵਾਸਤੇ ਅਸੀਂ ਕਿਸੇ ਵੀ ਟੌਪਿਕ ਤੇ ਕਾਮੇਡੀ ਕਰਦੇ ਹਾਂ ਤੇ ਐਕਸੈਪਟ ਕਰਿਆ ਕਰੋ। ਐਕਚੁਅਲੀ ਜੀਜਾ ਸਾਲੀ ਦਾ ਰਿਸ਼ਤਾ ਬਹੁਤ ਇੱਕ ਪਵਿੱਤਰ ਰਿਸ਼ਤਾ ਹੈ ਤੇ ਅਸੀਂ ਬਸ ਇੱਕ ਮਜ਼ਾਕ ਕਰਨ ਦਾ ਸਾਡਾ ਕਲਚਰ ਹੈ ਪੰਜਾਬ ਦਾ, ਅਸੀਂ ਉਹਨੂੰ ਦੁਹਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਰਾ ਕੁਝ ਮਜ਼ਾਕ ਹੀ ਹੁੰਦਾ ਇਹ।
ਹਮ,
ਤੇ ਜਿਵੇਂ ਪੁਰਾਣੇ ਜ਼ਮਾਨੇ 'ਚ ਆਪਾਂ ਮਜ਼ਾਕ ਕਰਦੇ ਰਹੇ ਹਾਂ, ਜੀਜਾ ਸਾਲੀ ਜਾਂ ਜਿਹੜੇ ਰਿਸ਼ਤੇ ਬਣਦੇ ਹੁੰਦੇ ਸੀ ਉੱਥੇ, ਬਸ ਉਹੀ ਮਜ਼ਾਕ ਹੈ ਇਹ।
ਹਾਂਜੀ।
ਤੇ ਮਾਈਂਡ ਨਾ ਕਰਿਆ ਕਰੋ।
ਤੇ ਕੋਈ ਗਲਤ ਮਾਈਂਡ ਨਾ ਕਰਿਆ ਜੀ, ਤੇ thank you so much, Sat Sri Akal.
Sat Sri Akal.